ਸਭ ਨੇ ਇਹ ਕੋਸ਼ਿਸ਼ ਕੀਤੀ ਵੀ ਦਲਜੀਤ ਦਾ ਜਿਹੜਾ ਚੰਡੀਗੜ੍ਹ ਵਾਲਾ ਸ਼ੋਅ ਆ, ਉਹ ਨਾ ਹੋਵੇ। ਸਾਰੇ ਕਹਿੰਦੇ ਆ ਦਲਜੀਤ ਇਲੂਮੀਨਾਟੀ ਆ, PANJAB। ਜਦੋਂ ਵੀ ਸਾਡਾ ਕੋਈ ਬੰਦਾ ਅੱਗੇ ਆਉਣ ਲੱਗਦਾ, ਕੋਈ ਨਾ ਕੋਈ ਲੱਤਾਂ ਖਿੱਚ ਦਿੰਦਾ ਜਾਂ ਉਹਨੂੰ ਮਰਵਾ ਦਿੱਤਾ ਜਾਂਦਾ। ਮੈਂ ਇੰਡੀਅਨ ਆ, ਮੈਂ ਭਾਰਤ ਦਾ ਨਾਗਰਿਕ ਆ। ਹੁਣ ਦੇਖੋ, ਇੱਕ ਪੰਜਾਬ ਲਿਖਣ ਨਾਲ ਬੰਦਾ ਵੱਖਵਾਦੀ ਹੋ ਗਿਆ। ਲੋੜ ਆ ਕਿ ਨਿੱਕੀਆਂ ਨਿੱਕੀਆਂ ਸਾਡੀਆਂ ਗੱਲਾਂ ਵੀ ਮੋਨੀਟਰ ਕੀਤੀਆਂ ਜਾਂਦੀਆਂ ਯਾਰ। ਸਾਡੀ ਪੱਗ ਨੂੰ, ਸਾਡੇ ਪੰਜਾਬ ਨੂੰ ਅੱਗੇ ਕਰਦਾ ਵਾ, ਜਿਹੜਾ ਸਾਡੀ ਪੰਜਾਬੀਅਤ ਨੂੰ ਅੱਗੇ ਕਰਦਾ, ਸਾਨੂੰ ਉਹ ਵੀ ਇਲੂਮੀਨਾਟੀ ਵੀ ਮਨਜ਼ੂਰ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ wharmanjeetsingh Panjab Di Khabar channel ਤੋਂ ਆਪਣੇ ਸਾਰੇ ਦੇਖਣ ਵਾਲੇ ਸਰੋਤਿਆਂ ਦਾ ਬਹੁਤ ਹੀ ਨਿੱਘਾ ਸਵਾਗਤ ਕਰਦਾ ਜੀ। ਦੇਖੋ, ਅੱਗੇ ਆਪਾਂ ਬਹੁਤ ਗੱਲਾਂ ਕਰੀਦੀਆਂ ਪੰਜਾਬ ਦੇ ਬਾਰੇ, ਕਦੇ ਪਾਣੀਆਂ ਦੇ ਬਾਰੇ, ਮਤਲਬ ਜੋ ਆਪਣੇ ਪੰਜਾਬ 'ਚ ਹੁੰਦਾ। ਅੱਜ ਮੈਂ ਗੱਲ ਕਰਨੀ ਪੰਜਾਬੀਅਤ ਦੇ ਬਾਰੇ। ਦੇਖੋ, ਆਪਾਂ ਸਾਰੇ ਪੰਜਾਬੀ ਹਾਂ ਜੀ। ਆਪਾਂ ਹਰ ਬੰਦਾ ਜਿਹਨੇ ਪੰਜਾਬ 'ਚ ਜਨਮ ਲਿਆ ਜਾਂ ਜਿਹੜਾ ਵੀ ਜਿੱਥੇ ਵੀ ਜਨਮ ਲਿਆ, ਉਹ ਬੰਦਾ ਜਿਹੜਾ ਪੰਜਾਬ ਨੂੰ ਬਿਲੋਂਗ ਕਰਦਾ, ਉਹ ਬੰਦਾ ਪੰਜਾਬੀ ਆ। ਠੀਕ ਆ ਜੀ। ਹੁਣ ਗੱਲ ਕਿੱਥੇ ਆਉਂਦੀ ਆ, ਸਾਡਾ ਇੱਕ ਪੰਜਾਬ ਦਾ ਪੁੱਤਰ ਜੋ ਪੂਰੇ ਵਿਦੇਸ਼ਾਂ ਦੇਸ਼ਾਂ ਦੇ ਵਿੱਚ ਬਹੁਤ ਧੁੰਮਾਂ ਪਾ ਰਿਹਾ, ਦਲਜੀਤ ਦੋਸਾਂਝ। ਅੱਜ ਗੱਲ ਕਰਨੀ ਆ ਜੀ ਦਲਜੀਤ ਦੋਸਾਂਝ ਬਾਰੇ। ਦੇਖੋ, ਕੁਝ ਇੱਕ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਆਪਣਾ ਸ਼ੋਅ ਕੀਤਾ ਤੇ ਸ਼ੋਅ ਦੇ ਦੌਰਾਨ ਬੜਾ ਕੁਝ ਹੋਇਆ। ਅੱਜ ਆਪਾਂ ਉਹਦੇ ਬਾਰੇ ਹੀ ਗੱਲ ਕਰਨੀ ਆ ਵੀ ਸ਼ੋਅ ਦੇ ਵਿੱਚ ਕੀ ਹੋਇਆ, ਸ਼ੋਅ ਲਾਉਣ ਤੋਂ ਪਹਿਲਾਂ ਕੀ ਹੋਇਆ, ਕਿਉਂਕਿ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਜਦੋਂ ਉਹਨਾਂ ਨੇ ਚੱਲਦੇ ਸ਼ੋਅ ਦੇ ਵਿੱਚ, ਦੇਖੋ, ਕਿਸੇ ਬੰਦਾ ਕੋਈ ਕਲਪ ਕੇ ਹੀ ਬੋਲਦਾ ਹੁੰਦਾ, ਚੱਲਦੇ ਸ਼ੋਅ ਦੇ ਵਿੱਚ ਉਹਨਾਂ ਨੇ ਬਹੁਤ ਕੁਝ ਬੋਲਿਆ। ਹੁਣ ਆਪਾਂ ਗੱਲ ਸ਼ੁਰੂ ਕਰਦੇ ਹਾਂ ਵੀ ਚੰਡੀਗੜ੍ਹ ਦੇ ਵਿੱਚ ਦਲਜੀਤ ਦੋਸਾਂਝ ਆਪਣਾ ਸ਼ੋਅ ਲਾਉਂਦੇ ਨੇ। ਠੀਕ ਆ ਜੀ। ਸ਼ੋਅ ਬੜਾ ਹਿੱਟ ਰਹਿੰਦਾ, ਬਹੁਤ ਦੁਨੀਆ ਦੇਖਣ ਜਾਂਦੀ ਆ। ਪੰਜਾਬ ਦੇ ਨਾਮੀ ਸਤਾਮੀ ਫਿਲਮੀ ਸਿਤਾਰੇ ਜਾਂ ਮੰਨ ਲਈਏ ਬਹੁਤ ਹੀ ਸਿੰਗਰ, ਹਰ ਬੰਦਾ ਉਹਨਾਂ ਦਾ ਸ਼ੋਅ ਦੇਖਣ ਗਿਆ। ਉੱਥੇ ਰਸ਼ ਬਹੁਤ ਜ਼ਿਆਦਾ ਸੀਗਾ, ਬਹੁਤ ਜ਼ਿਆਦਾ ਪਬਲਿਕ ਉੱਥੇ ਵੇਖਣ ਗਈ ਸ਼ੋਅ ਤੇ ਬਹੁਤ ਹੀ ਵਧੀਆ ਸੀ, ਜੋ ਕਿ ਸਾਰੇ ਬੰਦਿਆਂ ਦਾ ਉੱਥੇ ਰਿਵਿਊ ਸੀ, ਲੋਕਾਂ ਨੇ ਆਪਣਾ ਸਾਂਝਾ ਕੀਤਾ, ਅਖਬਾਰਾਂ ਨੇ ਕਵਰ ਕੀਤਾ, ਹਰ ਬੰਦਾ ਸ਼ੋਅ ਤੋਂ ਬੜਾ ਖੁਸ਼ ਸੀ ਜਿਹੜਾ ਉੱਥੇ ਵੇਖਣ ਗਿਆ। ਠੀਕ ਆ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਸ਼ੋਅ ਤੋਂ ਪਹਿਲਾਂ ਕੀ ਹੋਇਆ। ਇਹ ਤਾਂ ਗੱਲ ਹੋ ਗਈ ਵੀ ਸ਼ੋਅ ਬਹੁਤ ਵਧੀਆ ਹੋ ਗਿਆ, ਸਾਰੇ ਉੱਥੇ ਵੇਖਣ ਗਏ। ਸਮਝਣ ਵਾਲੀ ਗੱਲ ਇਹ ਆ ਵੀ ਸ਼ੋਅ ਤੋਂ ਪਹਿਲਾਂ ਕੀ ਹੋਇਆ, ਵੀ ਉਹਦੇ ਜਦੋਂ ਸ਼ੋਅ ਲੱਗਣ ਤੋਂ ਪਹਿਲਾਂ ਬਹੁਤ ਤਿਆਰੀਆਂ ਹੁੰਦੀਆਂ, ਸਾਰਾ ਕੁਝ ਹੁੰਦਾ। ਦੇਖੋ ਜੀ, ਹੋਇਆ ਕੀ, ਬਹੁਤ ਸਾਰੇ ਸਰਕਾਰਾਂ ਨੇ ਜਾਂ ਆਪਾਂ ਗੱਲ ਕਰ ਲਈਏ ਜੋ ਉੱਥੇ ਅਫਸਰਸ਼ਾਹੀ ਸੀਗੀ, ਬਹੁਤ ਕੋਸ਼ਿਸ਼ ਕੀਤੀ ਵੀ ਇਹ ਸ਼ੋਅ ਨਾ ਹੋਵੇ। ਬਿਲਕੁਲ ਸਹੀ ਤੁਸੀਂ ਸੁਣ ਰਹੇ ਹੋ, ਸਭ ਨੇ ਇਹ ਕੋਸ਼ਿਸ਼ ਕੀਤੀ ਵੀ ਦਲਜੀਤ ਦਾ ਜਿਹੜਾ ਚੰਡੀਗੜ੍ਹ ਵਾਲਾ ਸ਼ੋਅ ਆ, ਉਹ ਨਾ ਹੋਵੇ। ਹੁਣ ਮੈਂ ਵੀ ਜਦੋਂ ਸੁਣਿਆ ਤਾਂ ਬੜਾ ਇੱਕ ਵਾਰੀ ਯਾਰ ਲੱਗਿਆ ਵੀ ਪੰਜਾਬੀ ਬੰਦਾ ਪੰਜਾਬ ਦੇ ਵਿੱਚ ਸ਼ੋਅ ਲਾ ਰਿਹਾ ਵਾ ਤੇ ਅਸੀਂ ਚਾਹੁੰਦੇ ਹਾਂ ਨਾ ਹੋਵੇ, ਇਹ ਕਿਉਂ? ਹੁਣ ਦੇਖੋ, ਕਾਫੀ ਗੱਲਾਂ ਨਿਕਲ ਕੇ ਆਉਂਦੀਆਂ, ਕੁਝ ਪੱਗ ਦੇ ਬਾਰੇ ਕਰੀਏ ਜਾਂ ਪੰਜਾਬੀਅਤ ਨੂੰ ਪ੍ਰਮੋਟ ਕਰਨ ਵਾਲੇ, ਕਈਆਂ ਨੂੰ ਨਹੀਂ ਪਸੰਦ ਆਉਂਦਾ ਭਾਈ, ਕਈਆਂ ਨੂੰ ਨਹੀਂ ਚੰਗਾ ਲੱਗਦਾ ਕਿ ਪੰਜਾਬ ਤੇ ਪੰਜਾਬੀਅਤ ਉੱਤੇ ਜਾ ਰਹੇ ਨੇ, ਕਿਉਂਕਿ ਇਹੀ ਤਾਂ ਮੇਨ ਪ੍ਰੋਬਲਮ ਆ। ਸਾਡੇ ਮੋਸਟਲੀ ਬੰਦਿਆਂ ਨੂੰ ਇਹੀ ਗੱਲਾਂ 'ਚ ਪ੍ਰੋਬਲਮ ਆਉਂਦੀ ਆ, ਜਦੋਂ ਵੀ ਕੋਈ ਪੰਜਾਬੀ ਬੰਦਾ ਤਾਂਹ ਜਾਂਦਾ ਵਾ, ਤੇ ਚਾਹੇ ਆਪਾਂ ਗੱਲ ਕਰੀਏ ਕੁਝ ਆਪਣੇ ਘੜੰਮ ਚੌਧਰੀਆਂ ਦੀ, ਚਾਹੇ ਗੱਲ ਕਰੀਏ ਕੁਝ ਬਾਹਰਲਿਆਂ ਦੀ, ਲੱਤਾਂ ਖਿੱਚਦੇ ਆ। ਉਹੀ ਹੋਇਆ ਦਲਜੀਤ ਦੇ ਨਾਲ। ਬਹੁਤ ਸਾਰੀ ਅਫਸਰਸ਼ਾਹੀ ਨੇ, ਬੜਾ ਲੋਕਾਂ ਨੇ ਜ਼ੋਰ ਲਾਇਆ ਵੀ ਸ਼ੋਅ ਨਾ ਹੋਵੇ, ਪਰ ਕਹਿੰਦੇ ਆ ਨਾ ਵੀ ਜੇ ਰੱਬ ਨੇ ਕਿਸੇ ਦੀ ਬਾਂਹ ਫੜੀ ਆ, ਕੋਈ ਬੰਦਾ ਜਿੰਨਾ ਮਰਜ਼ੀ ਲੱਤਾਂ ਖਿੱਚ ਲੇ, ਉਹਨੂੰ ਕੁਝ ਨਹੀਂ ਹੋਣਾ। ਸੇਮ ਹੋਇਆ ਦਲਜੀਤ ਨਾਲ। ਸਭ ਕੁਝ ਹੋਣ ਤੋਂ ਬਾਅਦ ਆਖਰ ਉਹ ਬੰਦਾ ਉੱਥੇ ਸ਼ੋਅ ਲਾਉਂਦਾ ਤੇ ਸ਼ੋਅ ਦੇ ਵਿੱਚ ਦਲਜੀਤ ਕੀ ਕਹਿ ਰਿਹਾ ਵਾ ਕਿ ਜਿਵੇਂ ਹੁਣ ਆਪਾਂ ਇੱਕ ਲੇਟੈਸਟ ਫਿਲਮ ਦੇਖੀ ਪੁਸ਼ਪਾ, ਉਹਨੇ ਡਾਇਲੌਗ ਮਾਰਿਆ, ਕਹਿੰਦਾ ਵੀ ਜੇ ਪੁਸ਼ਪਾ ਨਹੀਂ ਝੁਕੇਗਾ ਸਾਲਾ, ਸੌਰੀ ਮੇਰੀ ਵਰਡਿੰਗ, ਉਹ ਫਿਲਮ ਦੀ ਗੱਲ ਕਰ ਰਹੇ ਹਾਂ, ਵੀ ਪੁਸ਼ਪਾ ਨਹੀਂ ਝੁਕੇਗਾ ਸਾਲਾ ਤਾਂ ਫਿਰ ਜੀਜੇ ਨੂੰ ਕਿੱਥੋਂ ਝੁਕਾ ਲਓਗੇ? ਇਹ ਬੜੀ ਵੱਡੀ ਗੱਲ ਸੀ, ਕਿਉਂਕਿ ਦੇਖੋ, ਕੋਈ ਵੀ ਬੰਦਾ ਇੰਨੀ ਗੱਲ ਖਿੱਝ ਕੇ ਤਾਂ ਹੀ ਕਹਿੰਦਾ ਜਦੋਂ ਉਹਦੇ ਨਾਲ ਬਹੁਤ ਕੁਝ ਹੁੰਦਾ। ਹੁਣ ਆਪਾਂ ਇੱਥੇ ਬੈਠੇ ਨਹੀਂ ਜਾਣਦੇ ਵੀ ਉਹਨੂੰ ਪਤਾ ਨਹੀਂ ਕਿੰਨੀਆਂ ਕੁ ਵਿਚਾਰੇ ਨੂੰ ਪਰੇਸ਼ਾਨੀਆਂ ਆਈਆਂ ਹੋਈਆਂ, ਪਰ ਫਿਰ ਵੀ ਉਹਨੇ ਕਿਹਾ, ਨਹੀਂ, ਮੇਰੇ ਸਰੋਤਿਆਂ ਨੇ ਪੈਸੇ ਖਰਚੇ ਟਿਕਟਾਂ ਦੇ, ਮੈਂ ਇਹ ਸ਼ੋਅ ਲਾਉਣਾ। ਦੇਖੋ, ਸਾਨੂੰ ਵੀ ਕੋਈ ਸੂਤਰਾਂ ਤੋਂ ਪਤਾ ਲੱਗਿਆ, ਕਾਫੀ ਲੋਕਾਂ ਨੇ ਦੱਸਿਆ ਵੀ ਉਹਨੂੰ ਕੁਝ ਧਮਕੀਆਂ ਵੀ, ਕੁਝ ਕਿਤੋਂ ਵੀ ਨਾ ਕਰੇ, ਪਰ ਉਹ ਬੰਦੇ ਨੇ ਹਾਰ ਨਹੀਂ ਮੰਨੀ ਤੇ ਆਖਰ ਸ਼ੋਅ ਕੀਤਾ। ਹੁਣ ਆਪਾਂ ਗੱਲ ਆਉਂਦੇ ਆ ਵੀ ਅੱਗੇ ਉਧਰ ਹੋਇਆ ਕੀ। ਦੇਖੋ, ਸ਼ੋਅ ਦੇ ਦੌਰਾਨ, ਚਲੋ ਸ਼ੋਅ ਚੱਲ ਰਿਹਾ ਬਹੁਤ ਵਧੀਆ, ਉਦੋਂ ਪਹਿਲਾਂ ਜੋ ਰੌਲੇ ਪੈਣੇ ਸੀ ਪੈ ਗਏ। ਹੁਣ ਉਹਦੇ ਵਿੱਚ ਵੀ 2000 ਗੱਲਾਂ ਹੋਰ ਨਿਕਲ ਕੇ ਆਉਂਦੀਆਂ। ਦਲਜੀਤ ਨੇ ਆਪਣੇ ਸੋਸ਼ਲ ਮੀਡੀਆ ਤੇ ਲਿਖਤਾ ਬਈ ਮੇਰਾ ਸ਼ੋਅ ਆ ਚੰਡੀਗੜ੍ਹ ਪੰਜਾਬ, ਤੇ ਉਹਦੇ ਪੰਜਾਬ ਦੇ ਸਪੈਲਿੰਗ ਉਹਨੇ ਕੀ ਲਿਖਤੇ ਅੰਗਰੇਜ਼ੀ 'ਚ, ਮੈਂ ਦੱਸਦਾ ਕਿਉਂਕਿ ਉਹਨੇ ਅੰਗਰੇਜ਼ੀ 'ਚ ਲਿਖੇ ਸੀ, PANJAB। ਹੁਣ ਦੇਖੋ, ਪੰਜਾਬ ਦਾ ਤਾਂ ਬਣਦਾ ਇਹੀ ਆ ਵੀ ਜੇ ਆਪਾਂ ਅਸਲ ਗੱਲ ਕਰੀਏ, ਜੇ ਆਪਾਂ PUN ਨਾਲ ਜਿਵੇਂ ਕਰਦੇ, ਉਹ ਬਣ ਜਾਂਦਾ ਪੁੰਜਾਬ। ਹੁਣ ਉਹਨੇ ਤਾਂ ਸਹੀ ਲਿਖਿਆ ਪੰਜਾਬ, ਕਿਉਂਕਿ ਉਹਨੂੰ ਬਾਅਦ ਚ ਉਹਨੇ ਆਪਣਾ ਇਹ ਚੀਜ਼ ਨੂੰ ਕਲੈਰੀਫਾਈ ਕਰਨ ਲਈ ਦਸਤਾਵੇਜ਼ ਵੀ ਪੇਸ਼ ਕੀਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ। ਉਹ ਕਹਿੰਦਾ, ਆਹ ਦੇਖੋ, ਇੱਥੇ ਵੀ ਆਹੀ ਪੰਜਾਬ ਲਿਖਿਆ। ਦੇਖੋ, ਲੋਕਾਂ ਦੇ ਮੈਂ ਦਿਮਾਗ ਦੀ ਗੱਲ ਕਰਦਾ ਵੀ ਉਹ ਕੀ ਕੀ ਸੋਚਦੇ ਆ ਵੀ ਜੇ ਬੰਦੇ ਨੇ ਪੰਜਾਬ ਦੇ ਸਪੈਲਿੰਗ PAN ਨਾਲ ਲਿਖਤੇ, ਕੀ ਉਹ ਵੱਖਵਾਦੀ ਹੋ ਗਿਆ? ਦੇਖੋ, ਇੱਕ ਪੰਜਾਬ ਲਿਖਣ ਨਾਲ ਬੰਦਾ ਵੱਖਵਾਦੀ ਹੋ ਗਿਆ? ਉਹਨੇ ਪੂਰੇ ਇੰਨੇ ਸ਼ਹਿਰਾਂ 'ਚ ਇੰਡੀਆ ਸ਼ੋਅ ਲਾਇਆ, ਪੂਰੇ ਭਾਰਤ ਦੇ ਵਿੱਚ ਹਰ ਬੰਦੇ ਨੇ ਉਹਦੀ ਸ਼ਲਾਘਾ ਕੀਤੀ ਕਿ ਬੜਾ ਵਧੀਆ ਸਿੰਗਰ ਆ, ਤੇ ਸਾਡੇ ਇੱਥੇ ਆਉਣ ਲੱਗੇ ਜਦੋਂ ਉਹਨੇ ਪੰਜਾਬ ਨੂੰ PAN ਲਿਖਤਾ ਤਾਂ ਬਾਈ ਜੀ ਬੜੀ ਪ੍ਰੋਬਲਮ ਹੋ ਗਈ। ਉਹ ਕਹਿੰਦੇ ਜੀ ਵੱਖਵਾਦੀ ਆ, ਕਦੇ ਕੁਛ ਕਦੇ ਕੁਛ। ਇਹਦਾ ਮਤਲਬ ਜਿਹੜਾ ਪੰਜਾਬ ਦਾ ਬੰਦਾ PAN ਵੀ ਲਿਖ ਦੂਗਾ, ਉਹ ਵੱਖਵਾਦੀ ਹੋ ਗਿਆ? ਮੈਂ ਕਹਿੰਦਾ ਸ਼ਰਮ ਆਉਣੀ ਚਾਹੀਦੀ ਯਾਰ ਇਹੋ ਜਿਹੇ ਲੋਕਾਂ ਨੂੰ, ਜਿਹੜੇ ਬੰਦੇ ਆਹ ਗੱਲਾਂ ਕਰਦੇ ਆ ਜਾਂ ਜਿਹੜੇ ਆਹ ਗੱਲਾਂ ਕਹਿੰਦੇ ਆ ਵੀ ਇੱਕ PAN ਜਾਂ ਸ਼ਬਦਾਂ ਨਾਲ ਬੰਦਾ ਵੱਖਵਾਦੀ। ਯਾਰ, ਬੰਦਾ ਦੇਸ਼ ਦਾ ਤੁਹਾਡਾ ਨਾਂ ਰੋਸ਼ਨ ਕਰ ਰਿਹਾ। ਪਹਿਲਾਂ ਸਿੱਧੂ ਮੂਸੇਵਾਲੇ ਨੇ ਕੀਤਾ, ਹੁਣ ਇਹ ਕਰ ਰਿਹਾ। ਪੱਗ ਨੂੰ ਇੰਨਾ ਉੱਤੇ ਲੈ ਗਿਆ, ਹਰ ਜਗ੍ਹਾ ਉਹ ਕਹਿੰਦਾ ਭਾਈ ਮੈਂ ਇੰਡੀਅਨ ਆ, ਮੈਂ ਭਾਰਤ ਦਾ ਨਾਗਰਿਕ ਹਾਂ। ਹੁਣ ਦੇਖੋ ਕਿੱਡੀ ਵੱਡੀ ਗੱਲ ਆ, ਬੰਦਾ ਆਪਣੀ ਹਰ ਜਗ੍ਹਾ ਆਪਣੇ ਦੇਸ਼ ਨੂੰ ਅੱਗੇ ਰੱਖ ਰਿਹਾ ਹੈ, ਇੰਡੀਆ ਨੂੰ ਅੱਗੇ ਰੱਖਦਾ, ਫੇਰ ਪੰਜਾਬ ਜਾਂ ਸਿੱਖੀ ਦੀ ਗੱਲ ਕਰਦਾ। ਚਲੋ ਉਹਨੂੰ ਵੀ ਪਤਾ ਉਹਨੂੰ ਕਰਨਾ ਪੈਣਾ, ਕਿਉਂਕਿ ਜੇ ਉਹਨੇ ਦੂਜੀ ਗੱਲ ਕਰਤੀ ਫਿਰ ਤਾਂ ਪੱਕਾ ਹੀ ਹੋ ਜਾਣਾ ਜੋ ਸ਼ੁਭ ਨਾਲ ਹੋਇਆ ਸੀਗਾ। ਸੋ ਬਹੁਤ ਗੱਲਾਂ ਸਮਝਣ ਦੀ ਲੋੜ ਆ ਕਿ ਨਿੱਕੀਆਂ ਨਿੱਕੀਆਂ ਸਾਡੀਆਂ ਗੱਲਾਂ ਵੀ ਮੋਨੀਟਰ ਕੀਤੀਆਂ ਜਾਂਦੀਆਂ ਯਾਰ। ਮੈਨੂੰ ਤਾਂ ਪੰਜਾਬੀ ਹੋਣ ਤੇ ਕਈ ਵਾਰੀ ਸ਼ਰਮ ਆਉਂਦੀ ਯਾਰ, ਵੀ ਯਾਰ ਮੈਂ ਕਿੱਥੇ ਰਹਿ ਰਿਹਾ ਹਾਂ, ਵੀ ਜਿੱਥੇ ਮਾੜਾ ਜਿਹਾ ਅਸੀਂ ਆਪਣੇ ਪੰਜਾਬ ਦੀ ਗੱਲ ਕੀਤੀ ਜਾਂ ਕੋਈ ਵੀ ਸਾਨੂੰ ਕਿਹਾ ਜਾਂਦਾ ਵੀ ਇਹਨਾਂ ਦੇਸ਼ ਤੋਂ ਵੱਖਰੇ। ਯਾਰ ਇਹ ਗੱਲਾਂ ਤੋਂ ਨਾ ਆਪਾਂ ਲੋਕ ਉੱਤੇ ਉੱਠੀਏ। ਮੈਂ ਸਾਰੇ ਆਪਣੇ ਲੋਕਾਂ ਨੂੰ ਨਹੀਂ ਕਹਿੰਦਾ, ਇਹ ਕੁਝ ਚੰਦ ਲੋਕ ਨੇ ਜਿਹੜੇ ਲੋਕ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਲੋਕ ਅੱਗੇ ਆਉਣ। ਜਦੋਂ ਵੀ ਸਾਡਾ ਕੋਈ ਬੰਦਾ ਅੱਗੇ ਆਉਣ ਲੱਗਦਾ, ਕੋਈ ਨਾ ਕੋਈ ਲੱਤਾਂ ਖਿੱਚ ਦਿੰਦਾ ਜਾਂ ਉਹਨੂੰ ਮਰਵਾ ਦਿੱਤਾ ਜਾਂਦਾ। ਇਹੀ ਹੋ ਰਿਹਾ। ਮੈਂ ਹੁਣ ਹਰ ਬੰਦੇ ਨੂੰ ਪੁੱਛਣਾ ਚਾਹੁੰਦਾ, ਜਿਹੜੇ ਬੰਦੇ ਸਾਡੇ ਪੰਜਾਬ 'ਚ ਜਾਂ ਦਿੱਲੀ 'ਚ ਜਿੱਥੇ ਵੀ ਰਹਿੰਦੇ ਆ, ਕੀ ਭਾਈ ਇਹ ਨਹੀਂ ਹੋ ਰਿਹਾ? ਤੁਸੀਂ ਇੱਕ ਗੈਰ ਪੰਜਾਬੀ ਹੋ ਕੇ ਵੀ ਦੱਸ ਸਕਦਾ ਬੰਦਾ। ਮੇਰੀ ਪਿਛਲੇ ਦਿਨੀਂ ਤੁਹਾਨੂੰ ਮੈਂ ਇੱਕ ਵਾਕਿਆ ਸੁਣਾਉਣਾ। ਇੱਕ ਬੰਦੇ ਨਾਲ ਮੇਰੀ ਗੱਲਬਾਤ ਹੋਈ, ਅਸੀਂ ਕਿਤੇ ਗਏ ਸੀਗੇ, ਉੱਥੇ ਉਹ ਬੰਦਾ ਕਹਿੰਦਾ, ਯਾਰ ਦੇਖੋ ਹਰਮਨ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਪੰਜਾਬ ਨੂੰ ਐਂ ਵੇਖਦੇ, ਉਹ ਬੰਦਾ ਕਦੇ ਪੰਜਾਬ ਨਹੀਂ ਆਇਆ। ਉਹ ਕਹਿੰਦਾ ਸਾਨੂੰ ਐਂ ਦਿਖਾਇਆ ਜਾਂਦਾ ਵੀ ਉੱਥੇ ਤਾਂ ਬੜੀ ਕੱਟੜਵਾਦੀ। ਮੈਂ ਕਿਹਾ ਉਹ ਭਰਾਵਾ, ਕਹਿੰਦਾ ਭਾਜੀ ਉੱਥੇ ਕੱਟੜਵਾਦੀ ਲੋਕ ਰਹਿੰਦੇ ਆ, ਉੱਥੇ ਬਹੁਤ ਵੱਖਰੀ ਸੋਚ ਆ। ਮੈਂ ਕਿਹਾ ਵੀਰ ਜੀ ਅਸੀਂ ਪੰਜਾਬ ਆ ਕੇ ਤਾਂ ਵੇਖੋ। ਉਹਨੂੰ ਫਿਰ ਮੈਂ ਸਾਰਾ ਦੱਸਿਆ ਵੀ ਇਹ ਕਿਉਂ ਕੀਤਾ ਜਾਂਦਾ। ਫਿਰ ਉਹ ਬੰਦਾ ਕਹਿੰਦਾ ਬਾਈ ਮੇਰੀਆਂ ਤਾਂ ਅੱਖਾਂ ਖੁੱਲ ਗਈਆਂ। ਕਹਿੰਦਾ ਅਸੀਂ ਤਾਂ ਉਹੀ ਮਤਲਬ ਜੋ ਸੋਸ਼ਲ ਮੀਡੀਆ ਤੇ WhatsApp ਤੇ ਚੱਲਦਾ, ਕਹਿੰਦਾ ਬਾਈ ਜੀ ਸਾਨੂੰ ਤਾਂ ਇਹੀ ਦਿਖਾਇਆ ਜਾਂਦਾ ਦੂਜੇ ਸ਼ਹਿਰਾਂ 'ਚ। ਬਾਈ ਸਾਨੂੰ ਨਾ ਸਾਰਿਆਂ ਨੂੰ, ਜਿਹੜੇ ਮੈਂ ਕਹਿੰਦਾ ਇਕੱਲੇ ਪੰਜਾਬੀਆਂ ਨੂੰ ਨਹੀਂ, ਦੂਜੇ ਲੋਕਾਂ ਨੂੰ ਵੀ, ਪੰਜਾਬੀਆਂ ਨੂੰ ਚਾਹੀਦਾ ਆਪਣੀ ਸੱਚਾਈ ਸਾਰਿਆਂ ਨੂੰ ਦੱਸੋ। ਦੂਜੇ ਲੋਕਾਂ ਨੂੰ ਚਾਹੀਦਾ ਬਾਈ ਜੀ ਇੱਕ ਵਾਰੀ ਅਸਲ ਸੱਚਾਈ ਦੇ ਵਿੱਚ ਝਾਕ ਮਾਰੋ, ਇਹ ਨਾ ਹੋਵੇ ਕਿਤੇ ਤੁਹਾਡੀ ਸਾਰੀ ਜ਼ਿੰਦਗੀ ਵਹਿਮ 'ਚ ਹੀ ਲੰਘ ਜਾਵੇ। ਜਿਵੇਂ ਆਹ ਵੇਖ ਲਓ ਦਲਜੀਤ ਵਾਲੇ ਵਾਕਿਏ ਤੋਂ ਬਾਅਦ ਤਾਂ ਮੈਂ ਤਾਂ ਕਹਿੰਦਾ ਵੀ ਐਡਾ ਕੁ ਜ਼ਿਆਦਾ ਮੈਨੂੰ ਹੈਰਾਨੀ ਹੋਈ ਵੀ ਯਾਰ ਪੰਜਾਬ ਨਾਲ ਬੰਦਾ ਵੱਖਵਾਦੀ ਹੋ ਜਾਂਦਾ। ਦੇਖ ਸਾਰੇ ਕਹਿੰਦੇ ਆ ਦਲਜੀਤ ਇਲੂਮੀਨਾਟੀ ਆ। ਇਲੂਮੀਨਾਟੀ ਦਾ ਬਾਈ ਮਤਲਬ ਹੁੰਦਾ ਵਾ ਜਿਹੜਾ ਕਹਿੰਦੇ ਆਪਣੀ ਆਤਮਾ ਵੇਚ ਦਿੰਦਾ ਸ਼ੈਤਾਨ ਨੂੰ। ਉਹ ਬਾਈ ਦੇਖੋ ਮੇਰੀ ਗੱਲ ਸੁਣੋ, ਉਹ ਬੰਦਾ ਗੁਰੂ ਘਰੇ ਜਾਂਦਾ। ਮੈਂ ਕੋਈ ਦਲਜੀਤ ਦਾ ਸਪੋਰਟਰ ਨਹੀਂਗਾ, ਪਰ ਮੈਂ ਹਰੇਕ ਪੰਜਾਬੀ ਜਿਹੜਾ ਕਦੇ ਚੜ੍ਹਤ ਤੇ ਚੜਿਆ ਵਾ, ਮੈਂ ਹਰੇਕ ਪੰਜਾਬੀ ਦਾ ਉਹਦਾ ਸਪੋਰਟਰ ਆ, ਜਿਹੜਾ ਬੰਦਾ ਮੇਰੀ ਪੱਗ ਨੂੰ, ਪੰਜਾਬ ਨੂੰ ਮੂਹਰੇ ਰੱਖਦਾ। ਇਸ ਲਈ ਮੈਂ ਅੱਜ ਇਹ ਗੱਲ ਕਰ ਰਿਹਾ, ਦਲਜੀਤ ਨੂੰ ਕਹਿੰਦੇ ਵੀ ਭਾਈ ਇਹ ਇਲੂਮੀਨਾਟੀ ਆ। ਕਿਹੜਾ ਇਲੂਮੀਨਾਟੀ ਯਾਰ? ਉਹ ਗੁਰਦੁਆਰਾ ਸਾਹਿਬ ਜਾਂਦਾ, ਮੰਦਿਰਾਂ ਜਾਂਦਾ। ਅਸੀਂ ਬੜੀ ਰਿਸਰਚ ਕੀਤੀ ਇਲੂਮੀਨਾਟੀ ਬਾਰੇ, ਮੈਂ ਪੜ੍ਹਿਆ ਸਾਰਾ ਕੁਝ, ਉਹ ਇਦਾਂ ਨਹੀਂ ਹੁੰਦਾ। ਫਿਰ ਕਹਿੰਦੇ ਜੀ ਉਹਦੇ ਸ਼ੋਅ 'ਚ ਸ਼ੈਤਾਨ ਆ ਗਿਆ। ਦੱਸੋ ਕੈਮਰੇ ਨਾਲ ਕਿਤੇ ਉਹ ਯਾਰ ਉੱਥੇ 100 ਜਣੇ ਨੱਚਦੇ ਸੀ, ਕਿਤੇ ਪਿੱਛੋਂ ਮਾੜੀ ਝਲਕ ਪੈ ਗਈ। ਚਲੋ ਮੈਂ ਕਹਿੰਦਾ ਤੁਸੀਂ ਇਹ ਵੀ ਲਾ ਲਓ, ਦਲਜੀਤ ਇਲੂਮੀਨਾਟੀ ਲਾ ਲਓ, ਅਸੀਂ ਇਹੀ ਕਹਿੰਦੇ ਸਾਨੂੰ ਉਹ ਵੀ ਇਲੂਮੀਨਾਟੀ ਚੰਗਾ ਵਾ ਜਿਹੜਾ ਸਾਡੀ ਪੱਗ ਨੂੰ, ਸਾਡੇ ਪੰਜਾਬ ਨੂੰ ਅੱਗੇ ਕਰਦਾ ਵਾ, ਜਿਹੜਾ ਸਾਡੀ ਪੰਜਾਬੀਅਤ ਨੂੰ ਅੱਗੇ ਕਰਦਾ, ਸਾਨੂੰ ਉਹ ਵੀ ਇਲੂਮੀਨਾਟੀ ਵੀ ਮਨਜ਼ੂਰ ਆ। ਘੱਟੋ ਘੱਟ ਇਹ ਤਾਂ ਨਹੀਂ ਵੀ ਸਾਡੇ ਪੰਜਾਬ ਜਾਂ ਪੰਜਾਬੀਅਤ ਨੂੰ ਪਿੱਛੇ ਕਰਦਾ। ਕਿਉਂ ਜੀ? ਦੇਖੋ ਬਹੁਤੇ ਲੋਕਾਂ ਨੂੰ ਇਹ ਗੱਲ ਸਮਝ ਆਊਗੀ ਜਿਹੜੇ ਲੋਕ ਪੰਜਾਬ ਤੇ ਪੰਜਾਬੀਅਤ ਨਾਲ ਦਰਦ ਰੱਖਦੇ ਆ। ਹੁਣ ਆਖਰੀ ਗੱਲ ਦੇਖੋ, ਮੈਂ ਇਹਦੇ ਵਿੱਚ ਜਿਹੜੀ ਬਹੁਤੀ ਲੰਬਾ ਨਹੀਂ ਗੱਲ ਨੂੰ ਖਿੱਚਣਾ, ਮੈਨੂੰ ਥੋੜਾ ਬੁਰਾ ਲੱਗਿਆ ਤਾਂ ਮੈਂ ਇਹ ਗੱਲ ਕਰਨਾ ਚਾਹੁੰਦਾ ਸੀ ਵੀ ਯਾਰ ਜਦੋਂ ਮਨ ਨੂੰ ਹੌਲ ਪੈਂਦਾ ਵੇਖ ਕੇ ਵੀ ਸਾਡਾ ਬੰਦਾ ਕਦੇ ਐਡਾ ਉੱਤੇ ਗਿਆ ਤੇ ਯਾਰ ਦੇਖੋ ਇਹਨਾਂ ਕੀ ਕੁਝ ਹੁੰਦਾ, ਆਪਣੇ ਪੰਜਾਬ ਦੇ ਵਿੱਚ ਨਹੀਂ ਉਹ ਸ਼ੋਅ ਲਾ ਪਾ ਰਿਹਾ ਤੇ ਦੂਜੇ ਸ਼ਹਿਰਾਂ 'ਚ ਵਧੀਆ ਲੱਗ ਗਏ। ਉਹਨੇ ਇਹ ਗੱਲ ਕਹੀ ਹੈ ਯਾਰ, ਕੈਮਰੇ ਤੇ ਕਹੀ ਹੈ ਉਹ ਬੰਦੇ ਨੇ ਵੀ ਯਾਰ ਪੰਜਾਬ 'ਚ ਹੀ ਏਦਾਂ ਔਖਾ ਕਰਤਾ। ਦੇਖੋ, ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ, ਸਾਰੇ ਪੰਜਾਬੀ ਚਾਹੇ ਗੈਰ ਪੰਜਾਬੀ, ਠੀਕ ਆ, ਇਹ ਪਹਿਲਾਂ ਵੇਖਿਆ ਕਰੋ, ਬੰਦੇ ਦਾ ਕਿਰਦਾਰ ਵੇਖਿਆ ਕਰੋ, ਉਹ ਕੀ ਕਰ ਰਿਹਾ। ਜੇ ਕੋਈ ਪੰਜਾਬੀ ਵੀ ਗਲਤ ਆ, ਮੈਂ ਕਹੂੰਗਾ ਯਾਰ ਗਲਤ ਆ, ਜਿਹੜਾ ਬੰਦਾ ਗਲਤ ਆ, ਪਰ ਜਿਹੜਾ ਤੇ ਕੋਈ ਗਲਤ ਕਰ ਨਹੀਂ ਰਿਹਾ ਉਹਨੂੰ ਤਾਂ ਯਾਰ ਘੱਟੋ ਘੱਟ ਆਪਾਂ ਬਖਸ਼ ਦਈਏ। ਤੇ ਆਪਣੇ ਲੋਕਾਂ ਦਾ ਵੀ ਫਰਜ਼ ਆ, ਐਵੇਂ ਲਾਈ ਲੱਗਣਾ ਬਣ ਜਾਇਆ ਕਰੋ, ਪਹਿਲਾਂ ਗੱਲ ਦੀ ਗਹਿਰਾਈ ਤੱਕ ਜਾਇਆ ਕਰੋ, ਫਿਰ <clears throat> ਦੇਖਿਆ ਕਰੋ ਕੀ ਸਹੀ ਆ ਕੀ ਗਲਤ ਆ, ਫਿਰ ਗੱਲ ਦੇ ਆਪਾਂ ਆਇਆ ਕਰੀਏ। ਤੇ ਕਿਰਪਾ ਕਰਕੇ ਆਪਾਂ ਆਪਣੇ ਪੰਜਾਬ ਦੇ ਪੰਜਾਬੀ ਲੋਕਾਂ ਦਾ ਸਾਥ ਦਿਆ ਕਰੀਏ। ਦੇਖੋ ਜੀ, ਸਾਡੇ ਵੀਡੀਓ ਤੇ ਲਾਈਕ ਤੇ ਫੋਲੋ ਕਰ ਦਿਆ ਕਰੋ, ਤੇ ਮੈਂ ਚਾਹੁੰਦਾ ਜਿੰਨੇ ਲੋਕ ਤੁਸੀਂ ਲਾਈਕ ਫੋਲੋ ਕਰਦੇ ਹੋ ਓਨਾ ਸਾਨੂੰ ਬੜ੍ਹਾਵਾ ਮਿਲਦਾ ਤੇ ਆਪਣੀ ਗੱਲ ਰੱਖਣ ਦਾ ਮੌਕਾ ਮਿਲਦਾ। ਸੋ ਅੱਜ ਦੀ ਵੀਡੀਓ 'ਚ ਇੰਨਾ ਸੀ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।